ਸਸਿਕਾੜ ਦਾ ਨਮਸਕਾਰ ਦੋਸਤੋ ਮੈਂ ਆ ਤੁਹਾਡਾ ਆਪਣਾ ਹਰਪਜਨ ਮਾਨ ਤੇ ਮੇਰੇ ਨਾਲ ਮੇਰਾ ਬੇਟਾ ਅਫਕਾਸ਼ ਮਾਨ ਸਸਿਕਾੜ ਜੀ ਸਾਰੇ ਤਿੰਨ ਗ੍ਰਸਤ ਰਾਤੀ ਅਸੀਂ ਦਿੱਲੀ ਸ਼ੋਅ ਕਰਕੇ ਵਾਪਸ ਪੰਜਾਬ ਆ ਰਹੇ ਸੀ ਤੇ ਅਗਲੀ 4 ਬ੍ਰੀਫ ਦੀ ਮਾਰਨਿੰਗ ਸਾਡਾ ਕੂਪ ਖੇਤਰ ਹਰਿਆਣਾ ਦੇ ਵਿੱਚ ਬਹੁਤ ਖਤਰਨਾਕ ਐਕਸੀਡੈਂਟ ਹੋਇਆ ਗੱਡੀ ਬਿਲਕੁਲ ਟੋਟਲ ਲਾਸ ਹੋਈ ਤੇ ਪਰ ਰਮਾਤਮਾ ਦੀ ਕਿਰਪਾ ਉਹਦੀ ਮਿਹਰ ਦੇ ਨਾਲ ਅਸੀਂ ਝੋਟਾਂ ਲੱਗੀਆਂ ਲੇਕਿਨ ਕੁਝ ਸੱਜਣ ਪਿਆਰੇ ਸਾਨੂੰ ਉਸੇ ਵਕਤ ਫੋਰਟਿਸ ਹਸਪੀਟਲ ਲੈ ਚੰਡੀਗੜ੍ਹ ਤੇ ਦੋ ਹਫ਼ਤੇ ਤੋਂ ਬਾਅਦ ਹੁਣ ਅਸੀਂ ਤਕਰੀਬਨ ਠੀਕ ਆ ਬਾਕੀ ਥੋੜੀਆਂ ਅੰਦਰਲੀਆਂ ਸੱਟਾਂ ਉਹ ਟਾਈਮ ਲੱਗਣਾ ਜੀ ਤੇ ਪਰ ਵੱਡੀ ਗੱਲ ਇਹ ਆ ਕਿ ਅਸੀਂ ਠੀਕ ਠਾਕ ਆ ਜੀ ਇਹ ਦੋ ਹਫ਼ਤਿਆਂ ਦੇ ਵਿੱਚ ਤੁਹਾਡੇ ਹਜ਼ਾਰਾਂ ਦੀ ਤਦਾਦ ਦੇ ਵਿੱਚ ਤੁਹਾਡੇ ਫੋਨ ਆਏ ਤੁਹਾਡੇ ਮੈਸੇਜ ਆਏ ਗਾਂ ਦੀ ਗਾ ਜਿੱਥੋਂ ਵੀ ਜਿਉਂ ਵੀ ਪਤਾ ਲੱਗੇ ਉਹਨੇ ਦੁਆਵਾਂ ਅਸੀਸਾਂ ਭੇਜੀ ਅੱਜ ਮੈਂ ਨਿੱਜੀ ਤੌਰ ਤੇ ਮੈਂ ਉਹ ਕਾਸ਼ਿਸ਼ ਅਸੀਂ ਤੁਹਾਡਾ ਸਭ ਦਾ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਆਪਣੇ ਵਾਂਗੂੰ ਸਾਡਾ ਫਿਕਰ ਕੀਤਾ ਸਾਨੂੰ ਇੰਨੇ ਪਿਆਰ ਦੇ ਹੌਸਲੇ ਦੇ ਸਨੇਹੇ ਭੇਜੇ ਤੇ ਨਾਲ ਹੀ ਮੈਂ तमाम सारे ਡਾਕਟਰਸ ਨਰਸਸ ਤੇਕਨੀਸ਼ੀਅਨ ਸਟਾਫ ਸਾਰੇ ਮੈਂ ਸਭ ਦਾ ਦਿਲ ਦੀਆਂ ਗਹਿਰਾਈਆਂ ਚ ਬਹੁਤ ਧੰਨਵਾਦ ਕਰਦਾ ਜੀ ਜ਼ਿੰਦਗੀ ਇਸ ਜ਼ਿੰਦਗੀ ਦੇ ਵਿੱਚ ਉਤਰਾ ਚੜਾ ਚੱਲਦੇ ਫਿਰਦੇ ਆ ਇਹ ਕਿਸੇ ਨਾਲ ਵੀ ਕਦੋਂ ਵੀ ਹੋ ਸਕਦਾ ਹੈ ਜੀ ਪਰ ਇਹ ਅਗਰ ਕਿ ਪ੍ਰਮਾਤਮਾ ਮਿਹਰ ਰੱਖੇ ਸਰਟੀਫਿਕੇਟ ਆ ਕੁਝ ਸਮੇਂ ਬਾਅਦ ਬੰਦਾ ਭੁੱਲ ਜਾਂਦਾ ਜੀ ਅੱਜ ਬਿਲਕੁਲ ਅਸੀਂ ਤੁਹਾਡੇ درمیان ਬੈਠੇ ਆਂ ਪਰਿਵਾਰਚ ਬੈਠੇ ਆਂ ਤੇ ਮੈਂ ਸਮਝਦਾ ਇੱਕ ਹੋਰ ਜ਼ਿੰਦਗੀ ਦੇ ਵਿੱਚ ਪ੍ਰਮਾਤਮਾ ਨੇ ਹੋਰ ਬਹੁਤ ਕੁਛ ਅੱਡੀ ਕਰਨ ਲਈ ਇੱਕ ਹੋਰ ਜਿਹੜਾ ਮੌਕਾ ਤੇ ਉਪਰੇਦਨਾ ਗਈ ਤੇ ਵਾਂਸ ਅਗੇਨ ਮੈਂ ਜਿੰਨੇ ਵੀ ਮੇਰੇ ਚਾਹਣ ਵਾਲੇ ਮੇਰੇ ਭੈਣ ਭਰਾ ਸਤਿਕਾਰਯੋਗ ਵੀਰ ਬਜ਼ੁਰਗ ਮਤਾਮਾਂ ਬੱਚੇ ਤੇ ਮੇਰੇ ਜਿੰਨੇ ਵੀ ਰਿਸ਼ਤੇਦਾਰ ਸਾਕ ਸੰਬੰਧੀ ਦੋਸਤ ਮਿੱਤਰ ਜੋ ਵੀ ਸਜਣ ਪਿਆਰੇ ਜਿਨ੍ਹਾਂ ਨੇ ਇਸ ਵਕਤ ਸਾਨੂੰ ਅਸੀਸਾਂ ਦੁਆਵਾਂ ਭੇਜੀਆਂ ਉਹਨਾਂ ਦਾ ਸਭ ਦਾ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਭ ਦਾ ਤੈਅ ਤੁਹਾਨੂੰ ਬਹੁਤ ਬਹੁਤ ਧੰਨਵਾਦ ਤੁਹਾਡੇ ਪਿਆਰ ਨੇ ਅਸੀਸਾਂ ਨੇ ਦੁਆਵਾਂ ਨੇ ਸਾਨੂੰ ਬਹੁਤ ਹੌਸਲਾ ਦਿੱਤਾ ਤੇ ਇਸ ਤਰ੍ਹਾਂ ਹੀ ਸਾਨੂੰ ਹਮੇਸ਼ਾ ਦੀ ਅਸੀਸਾਂ ਵਿੱਚ ਯਾਦ ਰੱਖਿਓ ਥੈਂਕ ਯੂ ਸੋ ਮਚ ਟੂ एवरीवन हु ਰੀਚਡ ਆਊਟ ਯਰ ਮੈਸੇਜਸ ਮੈਟ ਸੋ ਮਚ ਟੂ ਅਸ ਐਂਡ ਆਰ ਕੀਪਰ ਸੂ ਯਰ ਪ੍ਰੇਅਰਸ ਵੀ ਅਪਰੀਸ਼ੀਏਟ ਯੂ ਐਸ ਸੋ ਮਚ ਇੱਕ ਵਾਰ ਫਿਰ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਮਾਲਕ ਜੀ ਅਰਦਾਸ ਕਿ ਪ੍ਰਮਾਤਮਾ ਤੁਹਾਨੂੰ ਸਭ ਨੂੰ ਮਹਿਫੂਜ਼ ਰੱਖੇ ਤੁਹਾਡੇ ਸਭ ਨੂੰ ਪਰਿਵਾਰਾਂ ਨੂੰ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੁੱਖ ਸ਼ਾਂਤੀ ਰੱਖੇ ਇੱਕ ਵਾਰ ਫਿਰ ਤੁਹਾਡਾ ਸਭ ਦਾ ਧੰਨਵਾਦ ਤੇ ਜ਼ਿੰਦਗੀ ਦੇ ਰੰਗ ਲੈ ਚਾਖੇ ਤੇ ਮੈਂ ਹੋਰ ਬੜੇ ਤੰਦ ਪਰੋਣੇ